ਦਰਿਆ ਸਤਲੁਜ ਦੀ ਹਰ ਇੱਕ ਐਂਗਲ ਤੋਂ ਤੁਹਾਡੇ ਤੱਕ ਰਿਪੋਰਟ ਅਸੀਂ ਪਹੁੰਚਾ ਰਹੇ ਹਾਂ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਗਾ ਰਹੇ ਹਾਂ। ਪਰ ਵੱਡੀ ਅਪਡੇਟ ਹੈ 58 ਬੁਰਜੀ ਦੀ, ਜਿੱਥੇ ਕਿ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ। ਕੱਲਾ 58 ਬੁਰਜੀ ਨਹੀਂ ਹੈ, ਬਹੁਤ ਸਾਰੀਆਂ ਇਹੋ ਜਿਹੀਆਂ ਬੁਰਜੀਆਂ ਨੇ ਦਰਿਆ ਸਤਲੁਜ ਦੇ ਜੋ ਕੰਢਿਆਂ ਤੇ ਬੁਰਜੀਆਂ ਦੇ ਲਾਏ ਹੋਏ ਨੇ, ਜਿਹਦਾ ਕਿ 51, 52, 53, 54, ਇਸ ਤਰ੍ਹਾਂ ਅਲੱਗ-ਅਲੱਗ ਨੰਬਰ ਨੇ। ਤਾਂ ਇਹ 58 ਬੁਰਜੀ ਦੀ ਤਸਵੀਰ ਹੈ। ਤਸਵੀਰ ਦੇਖ ਸਕਦੇ ਹੋ ਕਿ ਪੱਥਰ ਅੰਦਰ ਤੱਕ ਧੱਸ ਗਿਆ, ਕਿ ਇਹ ਜੇ ਨੋਚ ਹੈ, ਇਹ ਅੰਦਰ ਤੱਕ ਧੱਸ ਗਈ ਹੈ। ਤਾਂ ਦਰਿਆ ਸਤਲੁਜ ਨੇ ਇੱਥੇ ਵੱਡਾ ਖੋਰਾ ਲਗਾ ਦਿੱਤਾ ਹੈ। ਲੋਕ ਆਪ ਮੁਹਾਰੇ ਦਰਖਤ ਇਸ ਨੋਚ ਦੇ, ਇਸ ਥਾਂ ਤੇ ਪਾਏ ਜਾ ਰਹੇ ਆ ਕਿ ਕੋਈ ਖਤਰਾ ਨਾ ਵੱਧ ਜਾਏ, ਕੋਈ ਨੁਕਸਾਨ ਨਾ ਹੋ ਜਾਏ। ਚਿੰਤਾ ਦਾ ਵਿਸ਼ਾ ਬਣਿਆ ਹੋਇਆ ਇੱਥੇ। ਤੇ ਵੱਡੀ ਅਪਡੇਟ ਤੁਹਾਡੇ ਸਾਹਮਣੇ ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਖਤ ਤੁਸੀਂ ਦੇਖ ਸਕਦੇ ਹੋ, ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਇਸ ਥਾਂ ਤੇ ਖੋਰਾ ਲਾਇਆ ਹੋਇਆ ਤੇ ਨਾਲ ਹੀ ਬੰਨ੍ਹ ਹੈ। ਇੱਧਰ ਤਸਵੀਰ ਦਿਖਾ ਦਿੰਦੇ ਹਾਂ। ਜਦੋਂ ਫਿਰ ਇੱਧਰ ਪਾਣੀ ਆ ਜਾਏਗਾ ਤਾਂ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਹੈ। ਆਪ ਹੀ ਅੱਗੇ ਕਾਫੀ ਜ਼ਿਆਦਾ ਪਿੰਡ ਨੇ, ਬਹੁਤ ਜ਼ਿਆਦਾ ਪਿੰਡ ਨੇ, ਜਿੱਥੇ ਤਕਰੀਬਨ 25-30 ਪਿੰਡ ਨੇ ਅੱਗੇ, ਜਿੱਥੇ ਨੁਕਸਾਨ ਦਾ ਵੱਡਾ ਖਤਰਾ ਇਸ ਟਾਈਮ ਮੰਡਰਾ ਰਿਹਾ ਹੈ। ਤਾਂ ਵੱਡੀ ਅਪਡੇਟ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਇਹ ਤਸਵੀਰਾਂ ਨੇ ਜੋ ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਗਾ ਦਿੱਤਾ ਹੈ ਤੇ ਲਗਾਤਾਰ ਇੱਥੇ ਜੋ ਹੈ ਅੰਦਰ ਜ਼ਮੀਨ ਧੱਸਦੀ ਜਾ ਰਹੀ ਹੈ। ਤੇ ਜਿਸ ਕਦਰ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, 1,20,000, 1,40,000 ਪਾਣੀ ਕਿਹਾ ਜਾ ਰਿਹਾ, 1,40,000। ਪ੍ਰਸ਼ਾਸਨ ਅਧਿਕਾਰੀਆਂ ਨੇ ਜੋ ਜਾਣਕਾਰੀ ਦਿੱਤੀ ਹੈ, 85 ਤੋਂ 90 ਹਜ਼ਾਰ ਕਿਊਸਿਕ, ਪਰ ਜੋ ਸਾਡੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ, 1,40,000 ਕਿਊਸਿਕ ਪਾਣੀ। ਤਾਂ ਫਿਰ ਇਸ ਵਿੱਚ ਬਾਰਿਸ਼ਾਂ ਦਾ ਵੀ ਪਾਣੀ ਪੈਣਾ ਹੈ, ਫਿਰ ਇਸ ਦਰਿਆ ਦੇ ਵਿੱਚ ਨਦੀਆਂ ਨਾਲਿਆਂ ਦੇ ਵੀ ਪਾਣੀ ਪੈਣਾ ਹੈ, ਤੇ ਫਿਰ ਇਹ ਜਲ ਪੱਧਰ ਹੋਰ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਪਾਣੀ ਛੱਡਿਆ ਹੋਵੇ, ਇੰਨੀ ਵੱਡੀ ਤਾਦਾਦ 'ਚ ਪਾਣੀ ਛੱਡਿਆ ਹੋਵੇ, ਤਾਂ ਫਿਰ ਇਸ ਜਗ੍ਹਾ ਤੇ ਪਾਣੀ ਪਹੁੰਚ ਜਾਊਗਾ ਬਹੁਤ ਜਲਦੀ। ਜਿਸ ਤਰ੍ਹਾਂ ਰਫ਼ਤਾਰ ਦੇ ਨਾਲ ਪਾਣੀ ਵੱਧ ਰਿਹਾ, ਜਿਸ ਜਗ੍ਹਾ ਤੇ ਮੈਂ ਖੜਾ ਵਾਂ, ਉੱਚਾ ਥਾਂ ਹੈ, ਇੱਧਰ ਤੁਸੀਂ ਦੇਖ ਸਕਦੇ ਹੋ ਤਕਰੀਬਨ ਫੁੱਟ ਕੁ ਦਾ ਫਾਸਲਾ ਹੈ, ਤਾਂ ਫਿਰ ਪਾਣੀ ਲਗਾਤਾਰ ਵੱਧ ਰਿਹਾ ਜਿੱਦਾਂ ਹੁਣ, ਤਾਂ ਫਿਰ ਇਸ ਜਗ੍ਹਾ ਤੇ ਪਾਣੀ ਆ ਜਾਏਗਾ ਤੇ ਫਿਰ ਉਸ ਤੋਂ ਬਾਅਦ ਇੱਕ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇੱਧਰ ਹੀ ਨਾਲ ਹੀ ਦਰਿਆ ਦਾ ਜੋ ਅੱਗੇ ਬੰਨ੍ਹ ਹੈ, ਬੰਨ੍ਹ ਤੋਂ ਅੱਗੇ ਬਹੁਤ ਜ਼ਿਆਦਾ ਪਿੰਡ ਹੈ ਤੇ ਫਿਰ ਵੱਡਾ ਨੁਕਸਾਨ ਇੱਥੇ ਹੋ ਸਕਦਾ ਹੈ। 58 ਬੁਰਜੀ ਦੀਆਂ ਤਸਵੀਰਾਂ ਨੇ ਜਿੱਥੇ ਦਰਖਤ ਸੁੱਟੇ ਜਾ ਰਿਹਾ ਹੈ। ਪ੍ਰਸ਼ਾਸਨ ਹੁਣ ਪੱਬਾਂ ਭਾਰ ਹੈ, ਬੋਰੇ ਭਰੇ ਹੋਏ ਆ, ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ ਜੋ ਪ੍ਰਸ਼ਾਸਨ ਨੇ ਇੱਥੇ ਹੁਣ ਤਿਆਰੀਆਂ ਕੀਤੀਆਂ ਹੋਈਆਂ। ਇੱਥੇ ਐਸਡੀਐਮ, ਤਹਿਸੀਲਦਾਰ, ਹੁਣ ਸਾਰੇ ਅਧਿਕਾਰੀ ਆਏ ਨੇ, ਕਿਉਂਕਿ ਹੁਣ ਖਤਰਾ ਮੰਡਰਾ ਰਿਹਾ ਹੈ, ਮੰਡਰਾ ਰਿਹਾ। ਜੇਕਰ ਪਹਿਲਾਂ ਤੋਂ ਇਹ ਤਿਆਰੀਆਂ ਕੀਤੀਆਂ ਹੁੰਦੀਆਂ ਤਾਂ ਇਹ ਫਿਰ ਨੌਬਤ ਦੇਖਣ ਨੂੰ ਨਹੀਂ ਸੀ ਮਿਲਣੀ, ਫਿਰ ਇਹ ਹਾਲਾਤ ਨਹੀਂ ਸੀ ਦੇਖਣ ਨੂੰ ਮਿਲਣੇ। ਪਰ ਕਿਤੇ ਨਾ ਕਿਤੇ ਇੱਥੇ ਵੀ ਆਪਾਂ ਕਹਿ ਸਕਦੇ ਹਾਂ ਕਿ ਨਾਲਾਇਕੀ ਪ੍ਰਸ਼ਾਸਨ ਦੀ ਕਹਿ ਸਕਦੇ ਹਾਂ, ਲੋਕਾਂ ਦੇ ਮੂੰਹੋਂ ਆਪ ਮੁਹਾਰੇ ਇੱਥੇ ਨਿਕਲ ਜਾਂਦਾ ਹੈ ਕਿ ਨਹੀਂ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਤਾਂ ਆਲ ਇੰਡੀਆ ਕਿਸਾਨ ਸਭਾ ਦੇ ਆਗੂ ਨੇ ਵੱਡੇ ਇਲਜ਼ਾਮ ਇੱਥੇ ਲਗਾਏ ਸੀ ਪ੍ਰਸ਼ਾਸਨ ਤੇ, ਜੋ ਤੁਸੀਂ ਬੀਤੀਆਂ ਰਿਪੋਰਟਾਂ ਤਕਰੀਬਨ ਦੋ, ਤਾਂ ਹੁਣ ਸਪੀਡ ਪਾਣੀ ਨੇ ਹੋਰ ਵੀ ਫੜ ਲਈ ਹੈ। ਪਾਣੀ ਦੀ ਹੁਣ ਨਿਗਾਹ ਲਾਉਣ, ਦੇਖ ਸਕਦੇ ਹੋ ਕਿ ਤਿਆਰੀ ਕੀਤੀ ਹੋਈ ਹੈ, ਅੱਗੇ ਰੱਖੇ ਹੋਏ ਹੈ ਤੇ ਬੋਰੇ ਹੁਣ ਨੋਚ ਦੇ ਅੱਗੇ ਲਗਾਏ ਜਾਣਗੇ। ਉਹ ਇੱਥੇ ਢਾਹ ਲੱਗੀ ਹੈ, ਪਰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ ਹੁਣ।
ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ ਦਰਿਆ ਸਤਲੁਜ ਦੀ। ਇਹ ਬੋਰੇ ਭਰ ਕੇ ਰੱਖੇ ਗਏ, ਕੁਝ ਪੁਰਾਣੇ ਪਏ, ਕੁਝ ਨਵੇਂ। ਪ੍ਰਸ਼ਾਸਨ ਹੁਣ ਪੂਰਾ ਪੱਬਾਂ ਭਾਰ ਹੈ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ 58 ਬੁਰਜੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਰਿਆ ਸਤਲੁਜ ਨੇ ਇੱਕ ਵੱਡਾ ਖੋਰਾ ਲਾਇਆ ਹੋਇਆ। ਤਾਂ ਬਹੁਤ ਦਰਿਆ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ ਹੈ। ਪ੍ਰਸ਼ਾਸਨ ਨੇ ਜੋ ਜਾਣਕਾਰੀ ਦਿੱਤੀ 85 ਤੋਂ 90 ਹਜ਼ਾਰ ਕਿਊਸਕ ਪਾਣੀ ਦੀ, ਪਰ ਜੋ ਸਾਡੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ 1,20,000, 1,40,000 ਕਿਊਸਕ ਪਾਣੀ ਦੀ। ਤੇ ਬਰਸਾਤ ਨੇ ਵੀ ਜ਼ੋਰ ਫੜ ਲਿਆ, ਤਾਂ ਕਿਤੇ ਨਾ ਕਿਤੇ ਖਤਰਾ ਮੰਡਰਾਉਣ ਲੱਗਿਆ। ਵੱਖ-ਵੱਖ ਥਾਵਾਂ ਤੇ ਦਰਿਆ ਨੇ ਹੁਣ ਢਾਹ ਲਾ ਲਈ ਹੈ। ਇਹ ਕੰਮ ਜੋ ਹੁਣ ਬੋਰੇ ਲਗਾਉਣ ਦਾ ਤਕਰੀਬਨ ਪਹਿਲਾਂ ਕਰਨਾ ਚਾਹੀਦਾ ਸੀ। ਤਕਰੀਬਨ ਅੱਜ ਤੋਂ 3-4 ਦਿਨ ਪਹਿਲਾਂ ਇੱਥੇ ਵੱਡੇ ਪੱਧਰ ਤੇ ਕੰਮ ਹੋਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ। ਹੁਣ ਦਰਖਤਾਂ ਦਾ ਵੀ ਕੰਮ ਹੋ ਰਿਹਾ, ਦਰਖਤ ਸੁੱਟ ਜਾ ਰਿਹਾ। ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਪਹੁੰਚੇ ਹੈ। ਜੇਕਰ ਪਹਿਲਾਂ ਸਾਰੇ ਕੁਝ ਤਿਆਰੀਆਂ ਕੀਤੀਆਂ ਹੁੰਦੀਆਂ, ਪਤਾ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਸਕਦਾ ਹੈ, ਕਾਫੀ ਜ਼ਿਆਦਾ ਵਧੇਗਾ, ਭਾਖੜਾ ਦੇ ਲੈਵਲ ਵੱਧ ਰਿਹਾ ਹੈ, ਤਾਂ ਫਿਰ ਇਹ ਤਿਆਰੀਆਂ ਜੰਗੀ ਪੱਧਰ ਤੇ ਕਿਉਂ ਨਹੀਂ ਹੋਈਆਂ? ਲੋਕ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਕਰ ਰਹੇ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਰਹੇਗੀ ਇੱਥੋਂ ਦੀ, ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ।